ਸੋ ਦੱਸ ਦਈਏ ਕਿ ਜਲੰਧਰ ਫਗਵਾੜਾ ਰਾਸ਼ਟਰੀ ਮਾਰਗ ਹਾਈਵੇ ਸਥਿਤ ਪਿੰਡ ਨਾਨਕ ਨਗਰੀ ਚਹੇੜੂ ਜੀਟੀ ਰੋਡ ਵਿਖੇ ਮਹੇੜੂ ਪਿੰਡ ਦੇ ਗੇਟ ਦੇ ਬਿਲਕੁਲ ਨਾਲ ਬਾਬਾ ਇੱਛਾਧਾਰੀ ਜੀ ਦੇ ਪਾਵਨ ਪਵਿੱਤਰ ਦਰਬਾਰ ਵਿਖੇ ਹਰ ਸਾਲ ਦੀ ਤਰ੍ਹਾਂ ਸਾਲਾਨਾ ਸਮਾਰੋਹ ਕਰਵਾਇਆ ਗਿਆ, ਜਿਸ ਦੌਰਾਨ ਝੰਡਾ ਚੜਾਉਣ ਦੀ ਰਸਮ ਦੇ ਨਾਲ-ਨਾਲ ਹੋਰ ਜ਼ਰੂਰੀ ਰਸਮਾਂ ਦੀ ਅਦਾਇਗੀ ਹੋਈ ਅਤੇ ਅਰਦਾਸ ਬੇਨਤੀ ਤੋਂ ਬਾਅਦ ਬਾਬਾ ਇੱਛਾਧਾਰੀ ਜੀ ਦੇ ਲੰਗਰ ਅਟੁੱਟ ਵਰਤਦੇ ਰਹੇ। ਜ਼ਿਕਰਯੋਗ ਹੈ ਕਿ ਕਲੇਰ ਪਰਿਵਾਰ ਅਤੇ ਸਮੂਹ ਨਾਨਕ ਨਗਰੀ ਇਲਾਕਾ ਵਾਸੀਆਂ ਸਹਿਯੋਗ ਨਾਲ ਕਰਵਾਏ ਇਸ ਉਪਰਾਲੇ ਮੌਕੇ ਖਾਸ ਤੌਰ ਤੇ ਉੱਘੇ ਆਪ ਨੇਤਾ ਸਰਦਾਰ ਜੋਗਿੰਦਰ ਸਿੰਘ ਮਾਨ ਵਿਸ਼ੇਸ਼ ਤੌਰ ਤੇ ਦਰਬਾਰ ਵਿਖੇ ਨਤਮਸਤਕ ਹੋਏ ਤੇ ਆਪਣੇ ਹੱਥਾਂ ਨਾਲ ਬਾਬਾ ਜੀ ਦੇ ਲੰਗਰ ਦਾ ਆਗਾਜ਼ ਕਰਦਿਆਂ ਸਮੂਹ ਸੰਗਤ ਨੂੰ ਲੰਗਰ ਵੀ ਵਰਤਾਇਆ। ਇਸ ਮੌਕੇ ਜਿੱਥੇ ਕਲੇਰ ਪਰਿਵਾਰ ਦਾ ਸਮਾਗਮ ਵਿੱਚ ਵਿਸ਼ੇਸ਼ ਸਹਿਯੋਗ ਰਿਹਾ ਹੈ, ਉੱਥੇ ਅਮਰੀਕ ਕੁਮਾਰ ਰਿੱਕੀ, ਮੌਜੂਦਾ ਸਰਪੰਚ ਨਾਨਕ ਨਗਰੀ, ਰਾਮ ਲਵਾਇਆ ਕਾਲਾ, ਸੁਖਜਿੰਦਰ ਸਿੰਘ ਚਹੇੜੂ, ਪੰਚਾਇਤ ਮੈਂਬਰ ਹਰਪ੍ਰੀਤ ਕੁਮਾਰ, ਪੰਚਾਇਤ ਮੈਂਬਰ ਮੱਖਣ ਲਾਲ, ਜਸਦੀਪ ਸਿੰਘ ਆਦਿ ਅਤੇ ਪਿੰਡ ਨਾਨਕ ਨਗਰੀ ਤੋਂ ਵੱਡੀ ਗਿਣਤੀ ਵਿੱਚ ਸੰਗਤ ਦਰਬਾਰ ਵਿਖੇ ਨਤਮਸਤਕ ਹੋਈ ਅਤੇ ਸ਼ਰਧਾ ਸਤਿਕਾਰ ਸਹਿਤ ਸਿਰ ਨੂੰ ਝੁਕਾਇਆ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ ਹਰੀਸ਼ ਭੰਡਾਰੀ ਦੀ ਇਹ ਰਿਪੋਰਟ।
ਪਿੰਡ ਨਾਨਕ ਨਗਰੀ ਤੋਂ, ਜੋ ਕਿ ਸਾਡੇ ਘਰ ਵਿੱਚ ਜਗ੍ਹਾ ਹੈ ਬਾਬਾ ਇੱਛਾਧਾਰੀ ਜੀ ਦੀ। ਇੱਥੇ ਹਰ ਸਾਲ ਦੀ ਤਰ੍ਹਾਂ ਜੇਠੇ ਸੋਮਵਾਰ ਲੰਗਰ ਲਗਾਇਆ ਜਾਂਦਾ ਹੈ, ਜੋ ਕਿ ਸਰ- ਸਰਦਾਰ ਜੋਗਿੰਦਰ ਸਿੰਘ ਜੀ ਮਾਨ, ਹਲਕਾ ਇੰਚਾਰਜ, ਹਰ ਸਾਲ ਆਪਣੇ ਲੰਗਰ ਹੱਥਾਂ ਨਾਲ ਸ਼ੁਰੂ ਕਰਵਾ ਕੇ ਦਿੰਦੇ ਨੇ ਤੇ ਨਾਲ ਸਾਡੇ ਸਰਪੰਚ ਸਾਹਿਬ ਰਾਮ ਲੁਹਾਇਆ ਜੀ, ਪੂਰੀ ਪੰਚਾਇਤ ਜੋ ਕਿ ਸਾਡਾ ਪੂਰਾ ਸਹਿਯੋਗ ਕਰਦੀ ਹੈ। ਪੂਰੇ ਨਗਰ ਦੀ ਸਹਿਯੋਗ ਨਾਲ ਇਹ ਲੰਗਰ ਲਾਇਆ ਜਾਂਦਾ ਹੈ।
ਮੇਰਾ ਨਾਮ ਰਾਮ ਲਵਾਇਆ, ਸਰਪੰਚ ਪਿੰਡ ਨਾਨਕ ਨਗਰੀ ਤੋਂ। ਬਾਬਾ ਜੀ ਇੱਛਾਧਾਰੀ ਦੀ ਜਗ੍ਹਾ ਤੇ ਹਰ ਸਾਲ ਸਾਲਾਨਾ ਮੇਲਾ ਮਨਾਇਆ ਜਾਂਦਾ ਆ। ਬੜੀ ਹੀ ਧੂਮਧਾਮ ਨਾਲ ਪਿੰਡ ਦੀ ਸੰਗਤ ਦੇ ਸਹਿਯੋਗ ਨਾਲ ਤੇ ਮਨਾਇਆ ਜਾਂਦਾ ਆ। ਇਸ ਮੇਲੇ ਦੇ ਵਿੱਚ ਜੋਗਿੰਦਰ ਸਿੰਘ ਮਾਨ ਸਰਦਾਰ ਜੀ, ਉਹ ਹਰ ਸਾਲ ਮੇਲੇ ਦੇ ਵਿੱਚ ਆਉਂਦੇ ਆ। ਉਹਨਾਂ ਨੇ ਆਪਣੇ ਹੱਥੀਂ ਲੰਗਰ ਵਰਤਾ ਕੇ ਜਾਣਾ, ਉਹਨਾਂ ਦੀ ਬੜੀ ਸ਼ਰਧਾ ਜੀ ਤੇ ਅਸੀਂ ਉਹਨਾਂ ਦਾ ਆਉਣ 'ਤੇ ਬੜਾ ਧੰਨਵਾਦ ਕਰਦੇ ਹਾਂ ਵੀ ਉਹ ਮੇਲੇ 'ਤੇ ਆ ਕੇ ਆਪਣੀ ਸੇਵਾ ਨਿਭਾ ਕੇ ਗਏ ਆ। ਤੇ ਸਾਡਾ ਪਿੰਡ ਵਾਸੀਆਂ ਨੂੰ ਵੀ ਬਹੁਤ ਧੰਨਵਾਦ ਕਰਦੇ ਹਾਂ, ਪੂਰਾ ਸਹਿਯੋਗ ਕਰਦੇ ਆ, ਮੇਲੇ ਦੇ ਰੌਣਕ ਨੂੰ ਵਧਾਉਂਦੇ ਆ। ਤੇ ਰਾਤ ਦਾ ਵੀ ਪ੍ਰੋਗਰਾਮ ਆ ਰੱਖਿਆ ਹੋਇਆ, ਉਹ ਵੀ ਲੋਕ ਬੜੀ ਧੂਮਧਾਮ ਨਾਲ ਦੇਖਣ ਆਉਣਗੇ। ਜੈ ਬਾਬਾ ਜੀ ਦੀ।